ਅਗਲੀ ਖਬਰ ਵੱਲ ਚਲੀਏ, ਇੱਕ ਮੇਜਰ ਸਟਾਰਮ ਆ ਰਿਹਾ ਹੈਗਾ। ਆਲਰੇਡੀ ਸਿਆਟਲ, ਓਰੀਗਨ ਏਰੀਆ ਦੇ ਵਿੱਚ ਤਾਂ ਅ, ਕਾਫੀ ਨੁਕਸਾਨ ਕੀਤਾ ਇਸ ਨੇ, California 'ਚ ਵੀ ਕੱਲ ਤੱਕ ਪਹੁੰਚ ਜਾਊਗਾ। ਇਸ ਸਟਾਰਮ ਦੇ ਨਾਲ ਕਹਿੰਦੇ ਵੀ ਹਜ਼ਾਰਾਂ ਦੇ ਕਰੀਬ ਲੋਕ ਜਿਹੜੇ ਆ ਇਸ ਟਾਈਮ ਬਿਜਲੀ ਤੋਂ ਬਿਨਾਂ ਹੈਗੇ ਆ। ਐਟਮੋਸਫੇਰਿਕ ਰਿਵਰ ਇਸ ਨੂੰ ਕਿਹਾ ਜਾ ਸਕ- ਜਾ ਰਿਹਾ, ਕਈ ਇਸ ਨੂੰ ਬੰਬ ਬੰਬ cyclone ਕਰਕੇ ਵੀ ਕਹਿ ਰਹੇ।
ਦੋਨੋਂ ਚੀਜ਼ਾਂ ਇਕੱਠੀਆਂ ਹੀ ਹੋ ਗਈਆਂ ਹਰਜੋਤ ਸਿੰਘ ਜੀ ਇਸ ਵਾਰੀ, ਮੀਟਰੀਓਲੋਜਿਸਟ ਇਹ ਦੱਸ ਰਹੇ ਨੇ।
ਜੀ, ਤੇ ਘਰਾਂ ਦੇ ਉੱਤੇ ਅ, ਜਿਹੜੇ ਟਰੀ ਆ ਲੋਕਾਂ ਦੇ ਡਿੱਗ ਪਏ। ਨਾਰਥ ਵੈਸਟ ਵਾਸ਼ਿੰਗਟਨ ਚ ਲਿਨਵੁੱਡ ਚ ਇੱਕ ਬੀਬੀ ਦੀ ਮੌਤ ਵੀ ਹੋ ਗਈ ਆ, ਜਦੋਂ ਇੱਕ ਜਿਹੜਾ ਟਰੀ ਆ ਅ, ਉਹਦੇ ਜਿਹੜੀ ਐਨਕੈਂਪਮੈਂਟ ਸੀਗੀ ਹੋਮਲੈਸ, ਉਹਦੇ ਉੱਤੇ ਜਿਹੜਾ ਡਿੱਗ ਪਿਆ, ਜਿਹਦੇ ਨਾਲ ਉਹਦੀ ਜਿਹੜੀ ਆ ਮੌਤ ਹੋ ਗਈ ਹੈਗੀ ਆ। ਫਾਇਰ ਡਿਪਾਰਟਮੈਂਟ ਜੋ ਵਾਸ਼ਿੰਗਟਨ ਚ ਆ, ਉਹਨਾਂ ਨੇ ਐਕਸ ਦੇ ਉੱਤੇ ਅਹ, ਜਿਹੜਾ ਪੋਸਟ ਕੀਤੀ ਹੈਗੀ ਆ ਅਹ, ਬਹੁਤ ਸਾਰੀਆਂ ਪਿਕਚਰਸ, ਕਿੰਨਾ ਜ਼ਿਆਦਾ ਜਿਹੜਾ ਨੁਕਸਾਨ ਆ ਮਰਸਰ ਆਈਲੈਂਡ, ਹੋਰ ਇਹਨਾਂ ਏਰੀਆਜ਼ ਦੇ ਵਿੱਚ ਹੋਇਆ ਆ। ਅ, ਅੱਜ ਸਵੇਰੇ ਛੇ ਲੱਖ ਤੋਂ ਵੱਧ ਘਰ ਵਾਸ਼ਿੰਗਟਨ ਸਟੇਟ ਦੇ ਵਿੱਚ ਬਿਨਾਂ ਬਿਜਲੀ ਤੋਂ ਹੈਗੇ ਆ, ਪਾਵਰ ਆਊਟੇਜ ਡਾਟ ਯੂ ਐਸ ਦੇ ਮੁਤਾਬਕ। ਅ, ਸੋ ਚਾਰ ਹਜ਼ਾਰ ਤੋਂ ਵੱਧ ਲੋਕ ਓਰੇਗਨ 'ਚ ਬਿਨਾਂ ਬਿਜਲੀ ਤੋਂ ਆ, ਪੰਦਰਾਂ ਹਜ਼ਾਰ ਦੇ ਕਰੀਬ ਅ, California ਦੇ ਵਿੱਚ ਬਿਨਾਂ ਬਿਜਲੀ ਤੋਂ ਹੈਗੇ ਆ। ਅ, ਹੁਣ ਇਹ ਜਿਹੜਾ ਸਟਾਰਮ ਆ California ਵੱਲ ਨੂੰ ਜਿਹੜਾ ਵੱਧਦਾ ਆ ਰਿਹਾ ਆ। California 'ਚ ਵੀ, ਨਾਰਦਰਨ California 'ਚ ਇਹ ਕਹਿੰਦੇ ਆ ਵੀ flood watch, high wind watch, ਇਹ ਸਾਰਾ ਕੁਝ ਡਿਕਲੇਅਰ ਕੀਤਾ ਗਿਆ। ਅੱਠ ਇੰਚ ਤੱਕ ਮੀਂਹ ਪੈਣ ਦੀ ਜਿਹੜੀ ਸੰਭਾਵਨਾ ਹੈਗੀ ਆ। ਸੈਨ ਫਰਾਂਸਿਸਕੋ ਬੇ ਏਰੀਆ, ਨਾਰਥ ਕੋਸਟ, ਸੈਕਰਾਮੈਂਟੋ, ਕਈ ਏਰੀਏ 'ਚ ਬਾਰਾਂ ਤੋਂ ਲੈ ਕੇ ਸੋਲਾਂ ਇੰਚ ਤੱਕ ਵੀ ਜਿਹੜਾ ਮੀਂਹ ਆ ਉਹ ਪੈ ਸਕਦਾ ਹੈਗਾ। ਸੋ ਜਿੰਨੇ ਵੀ ਸਰੋਤੇ ਆ, ਧਿਆਨ ਰੱਖੋ, ਖਾਸ ਕਰਕੇ ਜੇ ਤੁਸੀਂ ਡਰਾਈਵ ਕਰਨਾ ਹੈਗਾ, ਅਹ ਕਿਉਂਕਿ ਇਹ ਪਹਿਲਾ ਮੀਂਹ ਹੋਣਾ ਜਿਹੜਾ ਇੰਨਾ ਅਹ ਭਾਰਾ ਜਿਹੜਾ ਪੈਣਾ ਹੈਗਾ ਆ।
ਬਿਲਕੁਲ, Bomb cyclone, hurricane speed winds ਜਿਹੜੀਆਂ ਇਹ ਆ ਸਕਦੀਆਂ, ਬਹੁਤ ਤੇਜ਼ ਹਵਾਵਾਂ ਦੇ ਨਾਲ ਨਾਲ ਭਾਰੀ ਮੀਂਹ ਤੇ ਉਤਲੇ ਇਲਾਕਿਆਂ ਦੇ ਵਿੱਚ ਭਾਰੀ ਬਰਫ਼ਬਾਰੀ ਦੀ ਅ, ਜਿਹੜੀ ਇਸ ਟਾਈਮ ਕਿਆਸਰਾਈ ਜਿਹੜੀ ਉਹ ਦੱਸੀ ਅ, ਜਾ ਰਹੀ ਹੈਗੀ ਆ। ਅ, ਇਸ ਵਾਰ ਇਹ ਜਿਹੜਾ ਪਹਿਲਾ ਸਟਾਰਮ ਬਹੁਤ ਖਤਰਨਾਕ ਅ, ਰੂਪ ਅਖਤਿਆਰ ਕਰਦਾ ਜਿਹੜਾ ਉਹ ਜਾ ਰਿਹਾ ਆ। ਅ, ਤੁਹਾਡੇ ਵਾਲੇ ਪਾਸੇ ਹਰਜੋਤ ਸਿੰਘ ਜੀ, ਬੇ ਏਰੀਏ ਦੇ ਵਿੱਚ ਤਾਂ ਸ਼ਾਇਦ ਇਹ ਵੀਰਵਾਰ ਸ਼ੁੱਕਰਵਾਰ ਤੋਂ ਸ਼ੁਰੂ ਹੋ ਜਾਣਾ। ਇੱਧਰ ਸਾਊਥ ਵੱਲ ਆਉਂਦੇ ਆ, ਥੋੜਾ ਜਿਹਾ ਫਰੈਜ਼ਨੋ ਕਾਉਂਟੀ ਵੱਲ ਆਉਂਦੇ ਆ, ਇਸ ਨੇ ਅ, ਸ਼ਨੀਚਰਵਾਰ ਤੱਕ ਜਿਹੜੀ ਉਹ ਦਸਤਕ ਦੇਣੀ ਆ। ਪਰ ਇਹ ਆ ਵੀ ਇਸ ਸਟਾਰਮ ਤੋਂ ਬਾਅਦ ਦੇ ਵਿੱਚ ਕਾਫੀ ਬਰਫ਼ ਵੀ ਪਈ ਹੋ ਸਕਦੀ ਹੈ ਤੇ ਕਾਫੀ ਮੀਂਹ ਵੀ ਆ। ਜਦੋਂ ਇੰਨਾ ਜ਼ਿਆਦਾ ਮੀਂਹ ਅਚਨਚੇਤੇ ਪੈਂਦਾ ਤੇ ਉਹਦੇ ਨਾਲ ਫਲੈਸ਼ ਫਲੱਡਿੰਗ ਦੀ ਸੰਭਾਵਨਾ ਬਹੁਤ ਜ਼ਿਆਦਾ ਵੱਧ ਜਾਂਦੀ ਆ। Bomb ਸਾਈਕਲੋਨ ਜਿਹੜਾ ਟਰਮ ਆ, ਇਹ ਆਪਾਂ ਬਹੁਤ ਜ਼ਿਆਦਾ ਇਸ ਟਾਈਮ ਸੁਣ ਰਹੇ ਆ। ਪਿਛਲੀ ਵਾਰੀ ਆਪਾਂ ਐਟਮੋਸਫੇਰਿਕ ਰਿਵਰਸ ਦੇ ਬਾਰੇ ਬਹੁਤ ਜ਼ਿਆਦਾ ਸੁਣਿਆ ਸੀ। ਕਹਿੰਦੇ ਵੀ ਜਦੋਂ ਅ, ਚੌਵੀ ਮਿਲੀ ਬਾਰ ਜਿਹੜਾ ਪ੍ਰੈਸ਼ਰ ਆ ਉਹ ਇੱਕ ਦਿਨ ਦੇ ਵਿੱਚ ਘਟ ਜਾਵੇ ਚੌਵੀ ਘੰਟਿਆਂ ਦੇ ਵਿੱਚ, ਤਾਂ ਫਿਰ ਜਿਹੜਾ ਸਟਾਰਮ ਆ ਉਸ ਨੂੰ ਇਸ ਨੂੰ Bomb cyclone ਆਖ ਦਿੱਤਾ ਜਾਂਦਾ ਆ। ਸੋ West Coast ਸਾਰੇ ਦੇ ਸਾਰੇ ਤਿੰਨੇ ਦੇ ਤਿੰਨੇ ਸੂਬਿਆਂ ਦੇ ਵਿੱਚ ਇਸ ਦੀ ਜਿਹੜੀ ਉਹ ਮਾਰ ਰਹਿਣ ਵਾਲੀ ਆ। ਨੈਸ਼ਨਲ ਵੈਦਰ ਸਰਵਿਸ ਦੀ ਪ੍ਰੈਡਿਕਸ਼ਨ ਸੈਂਟਰ ਨੇ ਕਿਹਾ ਆ ਐਕਸੈਸਿਵ ਰੇਨਫਾਲ, ਲੋੜ ਤੋਂ ਵੱਧ ਜਿਹੜਾ ਮੀਂਹ ਆ ਉਹ ਹੋਊਗਾ। ਇਹਦਾ ਮਤਲਬ ਪਾਣੀ ਰਨ ਆਫ ਵੀ ਬਹੁਤ ਜ਼ਿਆਦਾ ਹੋ ਸਕਦਾ ਆ ਤੇ ਜਿੱਦਾਂ ਹਰਜੋਤ ਜੀ ਨੇ ਕਿਹਾ ਵੀ ਤੁਹਾਡਾ ਟਰੈਵਲ ਕਰਨ ਦੇ ਵੇਲੇ ਤੁਹਾਨੂੰ ਨੁਕਸਾਨ ਇਸ ਦੇ ਵਿੱਚ ਹੋ ਸਕਦਾ। ਵੀਕਐਂਡ ਤੇ ਆਉਣਾ ਆ, ਬਹੁਤ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਵੀਕਐਂਡ ਦੇ ਉੱਤੇ ਘੁੰਮਣ ਫਿਰਨ ਵੀ ਜਾਂਦੇ ਨੇ, ਟਰੈਵਲ ਵੀ ਕਰਨ ਜਾਂਦੇ ਨੇ। ਬਾਕੀ ਇਹ thanks giving weekend ਉਸ ਤੋਂ ਬਾਅਦ ਦੇ ਵਿੱਚ ਆ ਜਾਣਾ ਆ। ਸੋ ਭਾਈ ਜਰਾ ਦੇਖ ਕੇ ਬਚ ਕੇ ਆਪਣੇ ਜਿਹੜੇ ਟਰੈਵਲ ਪਲਾਨਸ ਆ ਉਸ ਹਿਸਾਬ ਦੇ ਨਾਲ ਤੁਸੀਂ ਬਣਾਓ ਤਾਂ ਜੋ ਕਿਤੇ ਰਸਤਿਆਂ ਦੇ ਵਿੱਚ ਫਸੋ ਨਾ ਤੇ ਘਰਾਂ ਦੀਆਂ ਛੱਤਾਂ ਛੁੱਤਾਂ ਤੇ ਕਰੀ ਘੱਟਾ ਮਿੱਟੀ ਝਾੜ ਲਓ, ਪੱਤੇ ਪੁੱਤੇ ਝਾੜ ਲਓ, ਤਾਂ ਜੋ ਜਿਹੜੇ ਗਟਰ ਆ ਉਹ ਕਲੌਗ ਨਾ ਹੋਣ ਤੇ ਪਾਣੀ ਲੀਕੇਜ ਤੋਂ ਤੁਸੀਂ ਆਪਣਾ ਜਿਹੜਾ ਉਹ ਬਚਾਅ ਰੱਖੋ ਜੀ।
ਜਾਂਦੇ ਜਾਂਦੇ ਇੱਕ ਖਬਰ ਹੋਰ ਸਾਂਝੀ ਕਰਦੇ ਜਾਈਏ। ਅਮਰੀਕਾ ਨੇ ਅੱਜ ਵੈਨਜ਼ੂਏਲਾ ਦੇ ਜਿਹੜੇ ਆਪੋਜੀਸ਼ਨ ਲੀਡਰ ਆ ਐਡਮੁੰਡੋ ਗੋਂਜ਼ਾਲਸ, ਉਹਨੂੰ as a president elect recognise ਕਰ ਦਿੱਤਾ ਹੈਗਾ। ਜੁਲਾਈ ਅਠਾਈ ਨੂੰ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨਸ ਹੋਈਆਂ ਸੀਆਂ ਵੈਨਜ਼ੂਏਲਾ ਦੇ ਵਿੱਚ ਤੇ ਸੈਕਟਰੀ ਆਫ ਸਟੇਟ ਟੋਨੀ ਬਲਿੰਕਨ ਹੋਣਾ ਨੇ ਅੱਜ ਐਕਸ ਦੇ ਉੱਤੇ ਅਨਾਉਂਸ ਕੀਤਾ ਹੈਗਾ। ਕਹਿੰਦੇ ਭਈ ਵੈਨਜ਼ੂਏਲਾ ਦੇ ਜਿਹੜੇ ਲੋਕ ਆ ਉਹਨਾਂ ਨੇ ਐਡਮੁੰਡੋ ਗੋਂਜ਼ਾਲਸ ਨੂੰ ਚੁਣਿਆ ਹੈਗਾ, ਪਰ ਜਿਹੜਾ ਉੱਥੇ ਦਾ ਮੌਜੂਦਾ ਪ੍ਰੈਜ਼ੀਡੈਂਟ ਬਣਿਆ ਹੋਇਆ ਉਹ ਧੱਕੇ ਦੇ ਨਾਲ ਬਣਿਆ ਹੋਇਆ ਤੇ ਅਸੀਂ ਜਿਹੜਾ ਆ ਜੋ ਐਡਮੁੰਡੋ ਗੋਂਜ਼ਾਲਸ ਆ ਉਸ ਨੂੰ ਜਿਹੜਾ ਰਿਕੋਗਨਾਈਜ਼ ਕਰਦੇ ਹੈਗੇ।
ਇਹ ਦੂਜੀ ਵਾਰ ਹੀ ਹੋਇਆ ਹਰਜੋਤ ਸਿੰਘ ਜੀ ਕੁਛ ਹੀ ਸਾਲਾਂ ਦੇ ਵਿੱਚ, ਜਦੋਂ ਵੈਨੇਜ਼ੁਏਲਾ ਦੇ ਵਿੱਚ ਅਮਰੀਕਾ ਨੇ ਤੇ ਹੋਰ ਸੂਬਿਆਂ ਨੇ, ਹੋਰ ਮੁਲਕਾਂ ਨੇ ਇੱਕ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੂੰ ਪ੍ਰੈਜ਼ੀਡੈਂਟ ਇਲੈਕਟ ਮੰਨ ਲਿਆ ਆ, ਪਰ ਉੱਥੇ ਸਟਰੋਂਗ ਬਹੁਤ ਆ ਵੈਨੇਜ਼ੁਏਲਾ ਵਾਲਾ ਇਸ ਟਾਈਮ ਮਡੂਰੋ, ਉਹ ਚੱਲਣ ਨਹੀਂ ਦਿੰਦਾ ਕਿਸੇ ਦੀ ਜਿਹੜੀ ਉਹ ਗੱਲ। ਸੋ ਦੇਖੋ ਕੀ ਇਸ ਦੇ ਵਿੱਚ ਜਿਹੜਾ ਉਹ ਬਣਦਾ ਆ, ਪਰ ਇਹ ਆ ਵੀ ਨਵੀਂ ਚੀਜ਼ ਜਿਹੜੀ ਇਹ ਵਾਪਰੀ ਆ ਵੀ ਵੈਨੇਜ਼ੁਏਲਾ ਦੇ ਆਪੋਜੀਸ਼ਨ ਲੀਡਰ ਐਡਮੰਡੋ ਗੋਂਜ਼ਾਲਸ ਨੂੰ ਜਿਹੜਾ ਪ੍ਰੈਜ਼ੀਡੈਂਟ ਆ ਉਹ ਇਲੈਕਟ ਮੰਨ ਲਿਆ ਗਿਆ ਹੈਗਾ।
ਤੇ ਜਾਂਦੇ ਜਾਂਦੇ ਇਹ ਵੀ ਦੱਸਦੇ ਜਾਈਏ, ਜਿਸ ਤਰ੍ਹਾਂ ਮੈਂ ਕੱਲ ਵੀ ਦੱਸਿਆ ਸੀ ਵੀ Punjabi Radio U S A ਜਿਹੜਾ ਆ ਇਹ YouTube ਜਾਂ Facebook channel ਨਹੀਂ ਹੈ। ਹਾਂ, ਆਪਣੇ ਸਰੋਤਿਆਂ ਦੇ ਲਈ ਜਿਹੜੇ ਸਾਡੇ ਰੈਗੂਲਰ ਪੰਦਰਾਂ ਏ ਐਮ ਤੇ ਐਫ ਐਮ ਸਟੇਸ਼ਨਸ ਆ, ਕਈ ਵਾਰੀ ਕੰਮ ਤੇ ਬਿਜ਼ੀ ਹੁੰਦੇ ਆ ਜਾਂ ਆਊਟ ਆਫ ਏਰੀਆ ਹੈਗੇ ਆ, ਉਹਨਾਂ ਦੇ ਸੁਣਨ ਦੇ ਲਈ ਤਾਂ ਕਰਕੇ ਅਸੀਂ ਕਈ ਪ੍ਰੋਗਰਾਮ ਆਪਾਂ YouTube Facebook ਤੇ ਪਾ ਦਿੰਦੇ ਆ। ਪਰ Punjabi radio U S A ਚੌਵੀ ਚੌਵੀ ਘੰਟੇ ਚੱਲਣ ਵਾਲਾ Radio ਸਟੇਸ਼ਨ ਆ, ਜਿਹੜਾ ਬੇ ਏਰੀਏ ਦੇ ਵਿੱਚ ਗਿਆਰਾਂ ਸੌ ਸੱਤਰ ਏ ਐਮ ਨੜਿੰਨਵੇਂ ਪੁਆਇੰਟ ਤਿੰਨ ਐਫ ਐਮ ਦੇ ਉੱਤੇ, ਸੈਕਰਾਮੈਂਟੋ 'ਚ ਚੌਦਾਂ ਸੌ ਸੱਤਰ ਏ ਐਮ ਤੇ ਇੱਕ ਸੌ ਪੰਜ ਪੁਆਇੰਟ ਨੌਂ ਐਫ ਐਮ ਦੇ ਉੱਤੇ, ਫਰਿਜ਼ਨੋ 'ਚ ਤੇਰਾਂ ਸੌ ਏ ਐਮ ਤੇ ਇੱਕ ਸੌ ਚਾਰ ਪੁਆਇੰਟ ਪੰਜ ਐਫ ਐਮ ਦੇ ਉੱਤੇ, ਯੂਬਾ ਸਿਟੀ ਦੇ ਵਿੱਚ ਛੇ ਪੁਆਇੰਟ ਪੰਜ ਐਫ ਐਮ ਤੇ ਚੌਦਾਂ ਸੌ ਪੰਜਾਹ ਏ ਐਮ ਤੇ, ਸਟਾਕਟਨ ਲੋਡਾਈ ਏਰੀਏ 'ਚ ਪੰਦਰਾਂ ਸੌ ਸੱਤਰ ਏ ਐਮ ਤੇ ਤੇ ਬੇਕਰਸਫੀਲਡ ਏਰੀਏ 'ਚ ਤੇਰਾਂ ਸੌ ਪੰਜਾਹ ਏ ਐਮ ਤੇ ਇੱਕ ਸੌ ਸੱਤ ਪੁਆਇੰਟ ਪੰਜ ਐਫ ਐਮ ਦੇ ਉੱਤੇ, ਮੈਂਟੀਕਾ ਮੋਡੈਸਟੋ ਏਰੀਏ 'ਚ ਨੌ ਸੌ ਵੀਹ ਏ ਐਮ ਤੇ ਇੱਕ ਸੌ ਸੱਤ ਪੁਆਇੰਟ ਇੱਕ ਐਫ ਐਮ ਤੇ ਬਾਨਵੇਂ ਪੁਆਇੰਟ ਤਿੰਨ ਐਫ ਐਮ ਤੇ ਲਗਾਤਾਰ ਤੁਸੀਂ ਆਪਣੇ ਘਰਾਂ ਦੇ ਵਿੱਚ Radio ਸੈਟਸ ਦੇ ਉੱਤੇ, ਕਾਰਾਂ ਦੇ ਵਿੱਚ ਚੌਵੀ ਘੰਟੇ ਪ੍ਰੋਗਰਾਮ ਸੁਣ ਸਕਦੇ ਹੋ। ਤੇ ਆਪਣੇ ਅੱਜ ਦੇ ਜਿਹੜੇ ਪ੍ਰੋਗਰਾਮਸ ਆ, ਅ, ਰਾਜਕਨਵੀਰ ਸਿੰਘ ਜੀ, ਉਹ ਵੀ ਦੱਸਦੇ ਜਾਓ। ਹੁਣ ਤੋਂ ਬਾਅਦ ਜਿਹੜਾ ਪ੍ਰੋਗਰਾਮ ਆ ਉਹ ਮਸੂਦ ਮੱਲੀ ਹੋਣਾ ਦਾ ਹੋਣਾ।
ਜੀ ਬਿਲਕੁਲ ਜੀ, ਉਸ ਤੋਂ ਬਾਅਦ ਦੇ ਵਿੱਚ ਪ੍ਰੋਗਰਾਮ ਨਜ਼ਰੀਆ ਆਵੇਗਾ ਸਾਢੇ ਗਿਆਰਾਂ ਵਜੇ ਅ, ਤੇ ਫਿਰ ਉਸ ਤੋਂ ਬਾਅਦ 'ਚ ਇੱਕ ਤੋਂ ਦੋ ਵਜੇ ਤੱਕ ਕੁਝ ਗੱਲਾਂ ਕੁਝ ਗੀਤ, ਦੋ ਤੋਂ ਅ, ਢਾਈ ਵਜੇ ਦੇ ਵਿੱਚ ਅ, ਪੂਨੀਆ ਹੁਣਾਂ ਦੇ ਨਾਲ ਬਿਯੋਂਡ ਦਾ ਹੈਡਲਾਈਨਸ ਤੇ ਅ, ਢਾਈ ਤੋਂ ਲੈ ਕੇ ਤਿੰਨ ਵਜੇ ਦੇ ਵਿੱਚ ਰਿਸ਼ਤੇ ਹੀ ਰਿਸ਼ਤੇ, ਤਿੰਨ ਤੋਂ ਚਾਰ ਪ੍ਰੋਗਰਾਮ ਸਾਂਝੀ ਸੱਥ ਤੇ ਚਾਰ ਤੋਂ ਲੈ ਕੇ ਸਾਢੇ ਪੰਜ ਵਜੇ ਤੱਕ ਪ੍ਰੋਗਰਾਮ ਵਿਸਰਦਾ ਵਿਰਸਾ ਤੇ ਅ, ਪੰਜ ਚਾਲੀ ਦੇ ਉੱਤੇ ਅਪਡੇਟ California, ਛੇ ਤੋਂ ਅੱਠ ਗੁਰਬਾਣੀ ਦੇ ਸ਼ਾਮ ਦੇ ਦੀਵਾਨ, ਜਿੱਥੇ ਆਪਾਂ ਗੁਰਦੁਆਰਾ ਸਾਹਿਬ ਮਿਲਪੀਟਸ ਤੋਂ ਸ਼ਾਮ ਦੇ ਦੀਵਾਨ ਜਿਹੜੇ ਆ ਉਹਦੇ ਨਾਲ ਜੁੜਾਂਗੇ ਸਿੰਘ ਸਭਾ ਮਿਲਪੀਟਸ ਤੋਂ। ਤੇ ਅੱਠ ਵਜੇ ਤੋਂ ਬਾਅਦ ਦੇ ਵਿੱਚ ਪ੍ਰੋਗਰਾਮ ਅ, ਦੀਪਕ ਸ਼ਰਮਾ ਚਨਾਰਥਲ ਹੋਣਾ ਦੇ ਨਾਲ ਆਵੇਗਾ ਖਬਰ ਤੇ ਨਜ਼ਰ, ਤੇ ਉਸ ਤੋਂ ਬਾਅਦ ਦੇ ਵਿੱਚ ਕਦੀ ਤੇ ਹੱਸ ਬੋਲਵੇ, ਅ, ਉਹ ਜਿਹੜਾ ਪ੍ਰੋਗਰਾਮ ਆ ਮਸੂਦ ਮੱਲੀ ਜੀ ਮੁੜ ਜਿਹੜਾ ਉਹ ਲੈ ਕੇ ਹਾਜ਼ਰ ਹੋਣਗੇ ਅ, ਦੀਪਕ ਸ਼ਰਮਾ ਚਨਾਰਥਲ ਉਹਨਾਂ ਦੀਆਂ ਜਿਹੜੀਆਂ ਆ ਨਿਊਜ਼ ਤੋਂ ਬਾਅਦ ਦੇ ਵਿੱਚ। ਤੇ ਸਾਰਿਆਂ ਦਾ ਧੰਨਵਾਦ, ਬੜੀ ਮਿਹਰਬਾਨੀ ਅ, ਤੇ ਇਦਾਂ ਹੀ ਜੁੜੇ ਰਹੋ Punjabi Radio U S A ਨਾਲ। ਸਭ ਨੂੰ ਪਿਆਰ ਭਰੀ ਸਤਿ
ਸਤਿ ਸ੍ਰੀ ਅਕਾਲ।